ਪਹੁੰਚੇ ਹਾਂ ਦੁਸਾਂਝ ਕਲਾਂ, ਜਿੱਥੇ ਬੀਤੀ ਰਾਤ ਪਰਮ ਜੁਐਲਰ ਦੇ ਬੈਕ ਤੋਂ ਚੋਰਾਂ ਨੇ ਕੰਧ ਪਾੜ ਕੇ ਨੁਕਸਾਨ ਜੋ ਕਰਨਾ ਚਾਹਿਆ, ਪਰ ਉਹਦੇ ਵਿੱਚ ਨੁਕਸਾਨ ਤਾਂ ਥੋੜ੍ਹਾ ਹੋਇਆ, ਪਰ ਜਿਹੜੀ ਕੰਧ ਪਾੜ ਦਿੱਤੀ ਗਈ ਹੈ। ਤੁਹਾਨੂੰ ਹੋਰ ਦਿਖਾਉਂਦੇ ਹਾਂ ਦੁਕਾਨਦਾਰ ਨਾਲ ਗੱਲਬਾਤ ਕਰਕੇ ਕਿੰਨਾ ਨੁਕਸਾਨ ਹੋਇਆ। ਕੈਮਰਾਮੈਨ ਸਿੰਘ ਨਾਗੀ ਨਾਲ ਗੁਰਸ਼ਾਨ ਸਿੰਘ ਨਾਗੀ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਰਾਮ ਕੁਮਾਰ ਆ, ਸਨ ਸੰਤੋਸ਼ ਕੁਮਾਰ ਆ ਤੇ ਪਿੰਡ ਮੇਰਾ ਇਹੀ ਆ ਦੁਸਾਂਝ ਕਲਾਂ ਤੇ ਪਰਮ ਜੁਐਲਰ ਮੇਰੀ ਸ਼ਾਪ ਆ। ਮੈਂ ਸਵੇਰੇ ਬੱਚੇ ਚੜ੍ਹਾ ਕੇ ਡੇਲੀ ਸਵੇਰੇ 7 ਵਜੇ ਆਪਣੀ 7, 7:15 ਸ਼ਾਪ ਖੋਲ੍ਹ ਦਿੰਦਾ ਹੁੰਦਾ, ਸਫਾਈ ਕਰਦਾ ਹੁੰਦਾ। ਤੇ ਸ਼ਾਪ ਖੋਲ੍ਹਣ ਤੋਂ ਪਹਿਲਾਂ ਮੈਨੂੰ ਪਿੱਛੇ ਸਕੂਲ ਹੈਗਾ, ਉਹ ਆਂਟੀ ਆਈ ਸੀ ਮੇਰੇ ਕੋਲ, ਇੱਧਰ ਕਰਿਆਨੇ ਦੀ ਦੁਕਾਨ ਹੈ ਬਾਂਕੇ ਭਾਈ ਦੀ, ਉਹਨਾਂ ਨੇ ਦੱਸਿਆ ਵੀ ਪਰਮ ਸ਼ਾਪ ਖੋਲ੍ਹ ਵੀ ਪਿੱਛੇ ਕੰਧ ਪਾੜੀ ਹੋਈ ਆ, ਹੈ ਨਾ। ਫਿਰ ਮੈਂ ਜਦੋਂ ਸ਼ਟਰ ਚੱਕਿਆ ਤਾਂ ਪਿੱਛੇ ਕੰਧ ਪਾਟੀ ਹੋਈ ਸੀਗੀ, ਉਹ ਦੇਖੋ ਕਾਫੀ।
ਇਹ ਕਿੰਨੇ ਕੁ ਵਜੇ ਦਾ ਮਾਮਲਾ ਹੈਗਾ?
ਇਹ ਮਾਮਲਾ ਜੀ ਹੁਣ CCTV ਕੈਮਰੇ ਚੈੱਕ ਕੀਤੇ ਸੀ, 4 ਵਜੇ ਦਾ ਟਾਈਮ ਹੈ ਤੜਕੇ।
ਸਵੇਰੇ 4?
ਰਾਈਟ 4 ਵਜੇ, ਹਾਂਜੀ।
ਇਸ ਸੰਬੰਧੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਤੁਸੀਂ?
ਹਾਂਜੀ, ਪੁਲਿਸ ਵਾਲੇ ਆਏ ਹੋਏ ਆ, ਬਾਹਰ ਖੜੇ ਆ ਗੱਡੀ।
ਨਹੀਂ, ਕਿੰਨਾ, ਮਤਲਬ ਕਿੰਨੇ ਬੰਦੇ ਸੀਗੇ ਜਿਹੜੇ?
ਬੰਦੇ ਹੁਣ ਦੇਖਦੇ ਆ ਕਿੰਨੇ ਆ।
ਕੈਮਰੇ 'ਚ ਕਿੰਨੇ ਆਏ?
ਉਹਨਾਂ ਨੇ ਬੰਦ ਕਰ ਦਿੱਤਾ ਸੀ ਪਿੱਛੋਂ ਮੇਨ ਸੁੱਚ ਤੇ ਕੈਮਰੇ ਵਾਲਾ ਪਲੱਗ, ਇਨਵਰਟਰ ਸਾਰਾ ਕੁਝ ਬੰਦ ਕਰ।
ਤੁਹਾਡਾ ਕਿੰਨੇ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਹੁਣ ਦੇਖਦੇ ਆ ਕਿੰਨਾ ਕੁ ਹੁੰਦਾ, ਸਾਰਾ ਕੁਝ ਖੁੱਲ੍ਹਾ ਪਿਆ ਆ। ਉਹ ਦੇਖੋ ਤਿਜੋਰੀ ਵੀ, ਗੱਲਾ ਵੀ ਇੱਧਰ ਖੁੱਲ੍ਹਾ ਪਿਆ ਜੀ। ਹੁਣ ਚੈੱਕ ਕਰਦੇ ਆ ਕਿੰਨਾ ਕੁ ਨੁਕਸਾਨ ਹੋਇਆ।
ਜਿਹੜੀ ਤੁਹਾਡੀ ਮਾਰਕੀਟ ਹੈ, ਇਹਦੇ ਵਿੱਚ ਚੌਂਕੀਦਾਰ ਰੱਖੇ ਹੋਏ ਆ?
ਇਹ ਇੱਧਰਲੇ ਪਾਸੇ ਹੈ ਨਹੀਂ ਗਾ ਚੌਂਕੀਦਾਰ। ਭੰਨੀ ਗਈ ਆ। ਪਿੱਛੇ ਆਮ ਆਦਮੀ ਕਲੀਨਿਕ ਆ, ਸਰਕਾਰੀ ਪਸ਼ੂ ਹਸਪਤਾਲ ਆ, ਸਕੂਲ ਆ, ਬੈਕ ਸਾਈਡ ਜਾ ਕੇ ਉਹਨਾਂ ਨੇ ਕੰਧ ਪਾੜੀ ਆ।
ਪਿਛਲੀ ਸਾਈਡ ਤੋਂ ਜਾ ਕੇ ਕੰਧ ਪਾੜੀ ਹੈ?
ਹਾਂਜੀ, ਪਿਛਲੀ ਸਾਈਡ ਤੋਂ।
ਤੇ ਹੁਣ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇਹ ਮੇਰਾ ਤੀਜਾ ਚਾਂਸ ਆ ਕਿ ਅੱਜ ਤੋਂ 10 ਸਾਲ ਪਹਿਲਾਂ ਵੀ ਚੋਰੀ ਹੋਈ ਸੀਗੀ। ਠੀਕ ਹੈ ਜੀ, 2 ਸਾਲ ਪਹਿਲਾਂ ਵੀ ਸ਼ਟਰ ਭੰਨਣ ਦੀ ਕੋਸ਼ਿਸ਼ ਕੀਤੀ ਸੀ ਤੇ ਉਦੋਂ ਮੇਰਾ ਬਚਾਅ ਹੋ ਗਿਆ ਸੀਗਾ। ਫਿਰ ਉਹ ਨਾਲ ਦੁਸਾਂਝ ਮੈਡੀਕਲ ਹਾਲ ਆ, ਉਹਨਾਂ ਦੇ ਚੋਰੀ ਕਰਤੀ ਸੀ ਉਹਨਾਂ ਨੇ, ਹੈ ਨਾ। ਪ੍ਰਸ਼ਾਸਨ ਤੋਂ ਇਹ ਮੰਗ ਆ ਵੀ ਜਲਦੀ ਤੋਂ ਜਲਦੀ ਚੋਰਾਂ ਨੂੰ ਨੱਥ ਪਾਈ ਜਾਵੇ, ਹੈ ਨਾ। ਤੜਕੇ 4 ਵਜੇ ਦਾ ਟਾਈਮ ਹੈ, ਦੇਖ ਲਓ ਲੋਕੀ ਖੂਹਾਂ ਤੇ ਵੀ ਜਾਂਦੇ ਆ, ਗੁਰਦੁਆਰਾ ਸਾਹਿਬ ਵੀ ਪਾਠ ਹੋਣ ਲੱਗ ਜਾਂਦਾ। ਵੀ ਇਹਨਾਂ ਦੇ ਹੌਸਲੇ ਕਿੰਨੇ ਬੁਲੰਦ ਆ। ਆਹ ਪੈਰਾਂ ਦੇ ਨਿਸ਼ਾਨ ਲੱਗੇ ਹੋਏ, ਮੇਰੀ LED ਖੋਲ੍ਹਣ ਦੀ ਵੀ ਕੋਸ਼ਿਸ਼ ਕੀਤੀ ਉਹਨਾਂ ਨੇ।
ਧੰਨਵਾਦ।